ਵੱਡੇ ਟਰਾਲੇ ਦੇ ਵਿੱਚ ਰੱਖੇ ਸੀਮਿੰਟ ਦੇ ਥੈਲਿਆਂ ਦੇ ਵਿੱਚ ਜਦੋਂ ਕਾਲੇ ਰੰਗ ਦੀਆਂ ਬੋਰੀਆਂ ਤੇ ਬੋਰੀਆਂ ਦੇਖੀਆਂ ਤਾਂ ਪੁਲਿਸ ਦੇ ਹੋਸ਼ ਉੱਡ ਗਏ, ਕਿਉਂਕਿ ਇਹਨਾਂ ਬੋਰੀਆਂ ਦੇ ਵਿੱਚ ਅਜਿਹਾ ਮਾਲ ਲੱਦਿਆ ਹੋਇਆ ਸੀ ਜਿਸ ਨੂੰ ਦੇਖ ਕੇ ਪੁਲਿਸ ਹੈਰਾਨ ਰਹਿ ਗਈ। ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ। ਕਾਊਂਟਰ ਇੰਟੈਲੀਜੈਂਸੀ ਅਤੇ ਬਠਿੰਡਾ ਕੈਨਾਲ ਥਾਣਾ ਪੁਲਿਸ ਦੇ ਜੁਆਇੰਟ ਆਪਰੇਸ਼ਨ ਦੇ ਤਹਿਤ ਤਿੰਨ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਅਤੇ ਉਹਨਾਂ ਦੇ ਕੋਲੋਂ ਪੰਤਾਲੀ ਗੱਟੇ ਚੂਰਾ ਪੋਸਤ ਭੁੱਕੀ ਕੁੱਲ ਨੌਂ ਕੁਆਂਟਲ ਬਰਾਮਦ ਹੋਈ ਹੈ, ਜੋ ਕਿ ਵੱਡੇ ਟਰਾਲੇ ਦੇ ਵਿੱਚ ਸੀਮਿੰਟ ਦੇ ਗੱਟਿਆਂ ਨਾਲ ਭਰੇ ਹੋਏ ਸੀ, ਉਸ ਦੇ ਵਿੱਚ ਲੁਕੋ ਕੇ ਰੱਖੀ ਹੋਈ ਸੀ ਤੇ ਸ਼ੱਕ ਪੈਣ ਤੇ ਜਦੋਂ ਤਲਾਸ਼ੀ ਲਈ ਗਈ ਤਾਂ ਵੱਡੀ ਮਾਤਰਾ ਦੇ ਵਿੱਚ ਨਸ਼ਾ ਬਰਾਮਦ ਕੀਤਾ, ਜਿਹਦੀ ਜਾਣਕਾਰੀ ਪੁਲਿਸ ਵੱਲੋਂ ਸਾਂਝੀ ਕੀਤੀ ਗਈ।
ਸਰ, ਕੀ ਕਹਿਣਾ ਚਾਹੋਗੇ, ਜਿਹੜੇ ਭੁੱਕੜ ਫੜੀ ਹੈਗੀ ਹੈ, ਕੀ ਪੂਰਾ ਮਾਮਲਾ ਕੀ ਕਹਿਣਾ ਬਾਰੇ?
ਪੰਜਾਬ ਸਰਕਾਰ ਵੱਲੋਂ ਪੰਜਾਬ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਤੇ ਮੁਹਿੰਮ ਦੇ ਤਹਿਤ ਮਾਨਯੋਗ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਆਈਪੀਐਸ, ਸ਼੍ਰੀ ਅਮਨੀਤ ਕੌਂਡਲ ਐਸ ਸਾਹਿਬ ਬਠਿੰਡਾ, ਸ਼੍ਰੀ ਅਮਨੀਤ ਸਿੱਧੂ ਏਆਈਜੀ ਕਾਊਂਟਰ ਇੰਟੈਲੀਜੈਂਸ ਦੀ ਰਹਿਨਮਾਈ ਦੇ ਵਿੱਚ ਤੇ ਐਸਪੀ ਸਿਟੀ ਸ਼੍ਰੀ ਨਰਿੰਦਰ ਸਿੰਘ ਦੀ ਨਿਗਰਾਨੀ ਹੇਠ ਕੱਲ੍ਹ ਇੱਕ ਸਾਂਝਾ ਆਪਰੇਸ਼ਨ ਕਾਊਂਟਰ ਇੰਟੈਲੀਜੈਂਸ ਤੇ ਥਾਣਾ ਕਨਾਲ ਕਲੋਨੀ ਦੀ ਪੁਲਿਸ ਵੱਲੋਂ ਕੀਤਾ ਜਾ ਰਿਹਾ ਸੀ, ਜਿਸ ਦੇ ਤਹਿਤ ਇਹ ਸ਼ੱਕੀ ਵਿਅਕਤੀਆਂ ਤੇ ਸ਼ੱਕੀ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀ। ਇਸ ਦਰਮਿਆਨ ਇੱਕ ਨਵੀਂ ਸ਼ਾਹ ਮੇਰੇ ਰਿੰਗ ਰੋਡ ਟੀ ਪੁਆਇੰਟ ਦੇ ਨੇੜੇ ਇੱਕ ਟਰਾਲਾ ਖੜਾ ਸੀਗਾ, ਜਿਸ ਨੂੰ ਤਿੰਨ ਵਿਅਕਤੀ ਵਿਰੁੱਧ ਪਾਲ ਦੀ ਸੁਰੱਖਿਆ ਲਈ ਭਰ ਰਹੇ ਸੀ। ਤਾਂ ਉਕਤ ਵਿਅਕਤੀਆਂ ਨੂੰ ਪੁਲਿਸ ਪਾਰਟੀ ਨੇ ਕਾਬੂ ਕੀਤਾ, ਜਿਹਨਾਂ ਦਾ ਨਾਮ ਪਤਾ ਪੁੱਛਿਆ, ਜਿਸ ਦਾ ਇੱਕ ਦਾ ਨਾਮ ਸ਼ਾਵਰ ਲਾਲ ਸਨ of ਪੋਲਾ ਰਾਮ ਵਾਸੀ ਅਜਮੇਰ ਰਾਜਸਥਾਨ, ਦੂਸਰਾ ਜਗਦੀਪ ਸਿੰਘ ਸਨ of Harbans Singh ਵਾਸੀ ਨਿਉਰ ਤੇ ਤੀਸਰਾ ਗੁਰਤੇਜ ਸਿੰਘ ਸਨ of Gurjant Singh ਵਾਸੀ ਕੋਠਾ ਗੁਰੂ ਵਜੋਂ ਹੋਈ। ਜੋ ਤਿੰਨਾਂ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਕਾਬੂ ਕਰਨ ਤੋਂ ਬਾਅਦ ਜੋ ਟਰਾਲਾ ਘੋੜਾ ਦੀ ਤਲਾਸ਼ੀ ਲਈ ਗਈ ਤਾਂ ਜਿਸ ਦੇ ਵਿੱਚੋਂ ਪੰਤਾਲੀ ਗੱਟੇ ਭੁੱਕੀ ਚੂਰਾ ਪੋਸਤ, ਜੋ ਹਰੇਕ ਗੱਟੇ ਦਾ ਵਜ਼ਨ ਵੀਹ ਕਿਲੋ, ਕਰੀਬ ਨੌ ਕੁਇੰਟਲ ਘੁੱਗੀ ਚੂਰਾ ਪੋਸਤ ਬਰਾਮਦ ਹੋਇਆ, ਜਿਸ ਦੇ ਤਹਿਤ ਥਾਣਾ ਕਨਾਲ ਕਲੋਨੀ ਵਿਖੇ ਮੁਕੱਦਮਾ ਇੱਕ ਸੌ ਸਤਾਹਠ ਮਿਤੀ ਛੇ ਸੱਤ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਪੰਦਰਾਂ ਸੀ ਉਨੱਤੀ ਇਕਾਹਠ ਪਚਾਸੀ ਦਰਜ ਕੀਤਾ ਗਿਆ, ਜੋ ਦੋਸ਼ੀਆਂ ਨੂੰ ਬੰਦ ਹਵਾਲਾਤ ਕੀਤਾ ਗਿਆ। ਇਹਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇ।
ਇਹ ਸਰ, ਟਰਾਲੇ ਵਿੱਚ ਹੋਰ ਵੀ ਕੁਛ ਵਿੱਚ ਛ- ਛੁਪਾ ਰੱਖੇ ਸੀ ਇਹਨਾਂ ਨੇ?
ਟਰਾਲੇ ਦੇ ਵਿੱਚ ਸੀਮੈਂਟ ਲੋਡ ਸੀਗਾ ਅੱਠ ਸੌ ਵੀਹ ਗੱਟੇ ਜੋ ਕਿ ਗੋਨਿਆਣਾ ਮੰਡੀ ਵਿੱਚ ਜਾਣਾ ਸੀ।
ਜੀ, ਉਹਦੇ ਵਿੱਚ ਲੁਕੋ ਰੱਖੇ ਸੀ ਇਹਨਾਂ ਨੇ?
ਹਾਂ, ਉਹਨੂੰ ਉਹਦੇ ਅੱਗੇ ਤੇ ਪਿੱਛੇ ਸੀਮੈਂਟ ਲੱਗਿਆ, ਉਸ ਦੇ ਵਿਚਾਲੇ ਜਿਹੜਾ ਇਹ ਭੁੱਕੀ ਚੂਰਾ ਪੋਸਤ ਲੁਕੋਇਆ ਸੀ।
ਤੇ ਕਿੱਥੋਂ ਲੈ ਕੇ ਆਏ ਸੀ ਜੀ?
ਇਹ ਅਸੀਂ ਰਿਮਾਂਡ ਹਾਸਲ ਕਰਨ ਤੋਂ ਬਾਅਦ ਇਹਦਾ ਪੁੱਛਾ ਪਤਾ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਇਸ ਕਿੱਥੇ ਸਪਲਾਈ ਕੀਤੀ ਜਾਂਦੀ ਸੀ।
ਤੇ ਇਹ ਤਿੰਨੋਂ ਰਾਜਸਥਾਨ ਦੇ ਰਹਿਣ ਵਾਲੇ ਨੇ?
ਨਹੀਂ, ਇਹਨਾਂ ਜਿਹੜਾ ਸ਼ਾਵਰ ਲਾਲ ਹੈ ਟਰੱਕ ਦਾ ਮਾਲਕ ਤੇ ਡਰਾਈਵਰ ਆ, ਉਹ ਰਾਜਸਥਾਨ ਦਾ ਰਹਿਣ ਵਾਲਾ, ਜਿਹੜਾ ਇੱਕ ਬੰਦਾ ਜਗਦੀਪ ਸਿੰਘ ਆ ਨਿਉਰ ਦਾ, ਇੱਕ ਗੁਰਤੇਜ ਸਿੰਘ ਆ ਉਹ ਕੋਠਾ ਤੋਂ।
ਸੋ ਦੱਸ ਦਈਏ ਕਿ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ, ਜਿਸ ਦੇ ਚੱਲਦੇ ਉਹਨਾਂ ਵੱਲੋਂ ਨਸ਼ਾ ਤਸਕਰਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।